ਵਘੁਰੂ ਜੀ ਕਾ ਖਾਲਸਾ ਵਘੁਰੂ ਜੀ ਕੀ ਫਤਿਹ ਅੱਜ ਅਮਰਤ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਨਵੇਂ ਜਥੇਦਾਰ ਗਿਆਨੀ ਕਲਦੀਪ ਸਿੰਘ ਜੀ ਗੜਗਾਜ ਨੂੰ ਸੇਵਾ ਸੌਂਪੀ ਗਈ ਆ ਅਸੀਂ ਸਮੁੱਚਾ ਲੁਧਿਆਣਾ ਨਿਵਾਸੀ ਉਹਨਾਂ ਦਾ ਧੰਨਵਾਦ ਕਰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਉਂਕਿ ਬਹੁਤ ਸਾਰੀਆਂ ਏਜੰਸੀਆਂ ਸੀਗੀਆਂ ਜਿਹੜੀਆਂ ਲੱਗੀਆਂ ਸੀ ਕਿ ਸਿੱਖਾਂ ਦੇ ਵਿੱਚ ਖੂਨ ਖਰਾਬਾ ਹੋਵੇ ਆਪ ਇਹ ਲੜਨਾ ਉਹਨਾਂ ਤੋਂ ਬਚਾਉਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਯਤਨ ਕਰਕੇ ਉਪਰਾਲਾ ਕਰਕੇ ਗੁਰੂ ਦੀ ਹਾਜ਼ਰੀ ਦੇ ਵਿੱਚ ਜਕਾਰੇ ਛੱਡ ਕੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਆ ਤੇ ਜਿਹੜੇ ਲੋਕ ਮर्यादा ਦੀ ਗੱਲ ਕਰਦੇ ਆ ਮੈਂ ਉਹਨਾਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦੀ ਤੱਤੇ ਤੇ ਪੈਰ ਨਹੀਂ ਰੱਖਿਆ ਅਸੀਂ ਜਿਹਲਾਂ ਕਟੀਆਂ ਨੇ ਗੁਰਦੁਆਰਾ ਸਾਹਿਬਾਂ ਦੀ ਧਰਮ ਲਈ ਜਿਹਲਾਂ ਕਟੀਆਂ ਨੇ ਅਠਾਰਜਿਤ ਸਾਹਿਬਾਂ ਚੋੜਿਆ ਪੁੱਛ ਦੀਆਂ ਜੁੱਤੀਆਂ ਖਾਧੀਆਂ ਨੇ ਤੁਸੀਂ ਕਦੀ ਪੈਰ ਨਹੀਂ ਰੱਖਿਆ ਤੱਤੇ ਤੇ ਅੱਜ ਤੁਸੀਂ ਸਾਨੂੰ ਦੱਸਦੇ ਮੇਰੇ ਆਦਾ ਤੁਸੀਂ ਕਦੀ ਅਮਰਤ ਵੇਲੇ ਪਾਠ ਵੀ ਨਹੀਂ ਕੀਤਾ ਹਣਾ ਤੋਂ ਇਸ ਕਰਕੇ ਮੈਂ ਕਿਉਂਕਿ ਅੱਜ ਸਿੱਖਾਂ ਦੇ ਵਿੱਚ ਜਾਗਾ ਜਿਹੜੀ ਖਾਣਾ ਜੰਗੀ ਸ਼ੁਰੂ ਕਰਨਾ ਚਾਹੁੰਦੀ ਸੀ ਸਰਕਾਰਾਂ ਉਹ ਤੋਂ ਸ਼ੌਂਮਰੀ ਗੁਰਦਾਰਾ ਪ੍ਰਬੰਧ ਕਮੇਟੀ ਦੀ ਸਿਆਣਫ ਨੇ ਉਹ ਬਚਾ ਲਿਆ ਮੈਂ ਉਹਨਾਂ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ